ਫਤਿਹ ਨੂੰ ਦ੍ਰਿੜਾਈਏ। ਬੋਲੋ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਭਰੀਏ ਤਲਵੰਡੀ ਦੀਏ ਧਰਤੀਏ ਨੀ, ਤੇਰੇ ਵਿੱਚ ਹੈ ਜਗਤ ਦਾ ਪੀਰ ਆਇਆ, ਜਿਹਨੂੰ ਆਖਦੇ ਰੱਬੀ ਰਹੀਮ ਦੁਨੀਆ।
ਨੀਓ ਨਾਨਕੀ ਦਾ ਨਾਨਕ ਵੀਰ ਆਇਆ, ਨੀਓ ਨਾਨਕੀ ਦਾ ਨਾਨਕ ਵੀਰ ਆਇਆ।
ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਕੋਲੋਂ ਬੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ।
ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਪਾ ਕੇ ਨੀਵੀਆਂ ਭੱਜੇ ਜਿਨ੍ਹਾਂ ਤੋਂ ਮਤ ਲਗਾਈ।
ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਪਾ ਕੇ ਨੀਵੀਆਂ ਭੱਜੇ ਜਿਨ੍ਹਾਂ ਤੋਂ ਮਤ ਲਗਾਈ।
ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਪਾ ਕੇ ਨੀਵੀਆਂ ਭੱਜੇ ਜਿਨ੍ਹਾਂ ਤੋਂ ਮਤ ਲਗਾਈ।
ਸਿਰ ਸ਼ਰਮ ਦੇ ਨਾਲ ਝੁਕੇ ਸਭ ਦੇ, ਨਾਨਕ ਖਿਲਾਫ ਜੋ ਸੀ ਬੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ।
ਜਾ ਕੇ ਤੱਕੜੀ ਤੂੰ ਬਾਬਾ ਸੱਚ ਖੰਡ ਚੋਂ ਲੈ ਆਇਆ,
ਇੱਕੋ ਵੱਟੇ ਨਾਲ ਤੋਲੇ ਨਾ ਕੋਈ ਹੋਰ ਵੱਟਾ ਪਾਇਆ।
ਜਾ ਕੇ ਤੱਕੜੀ ਤੂੰ ਬਾਬਾ ਸੱਚ ਖੰਡ ਚੋਂ ਲੈ ਆਇਆ,
ਇੱਕੋ ਵੱਟੇ ਨਾਲ ਤੋਲੇ ਨਾ ਕੋਈ ਹੋਰ ਵੱਟਾ ਪਾਇਆ।
ਜਾ ਕੇ ਤੱਕੜੀ ਤੂੰ ਬਾਬਾ ਸੱਚ ਖੰਡ ਚੋਂ ਲੈ ਆਇਆ,
ਇੱਕੋ ਵੱਟੇ ਨਾਲ ਨਾ ਕੋਈ ਹੋਰ ਪੱਟਾ ਪਾਇਆ।
ਲੈ ਗਏ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਟ ਤੁਸੀਂ ਖੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ।
ਲੋਕੀ ਪੂਜਦੇ ਨੇ ਥਾਵਾਂ ਪੈਰੇ ਜਿੱਥੇ ਜਿੱਥੇ ਪਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਲੋਕੀ ਪੂਜਦੇ ਨੇ ਥਾਵਾਂ ਪੈਰੇ ਜਿੱਥੇ ਜਿੱਥੇ ਪਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਲੋਕੀ ਪੂਜਦੇ ਨੇ ਥਾਵਾਂ ਪੈਰੇ ਜਿੱਥੇ ਜਿੱਥੇ ਪਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਕਹਿਦਾ ਸੱਤੇ ਜਸਪਾਲ ਸਾਂਝੇ ਪੀਰ ਦਾ, ਬੈਠ ਕੇ ਫਿਰੋਜ਼ ਨਾਲ ਫੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਹੋ। ਸੋ ਸਾਧ ਸੰਗਤ ਜੀ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਅੰਤ ਵਿੱਚ ਅਮਰ ਸ਼ਹੀਦ ਧੰਨ ਧੰਨ Baba deep singh ji ਇੰਟਰਨੈਸ਼ਨਲ ਗੱਤਕਾ ਅਖਾੜਾ ਤੇ ਕਵਿਸ਼ਰੀ ਜਥਾ ਪਿੰਡ ਰਡਿਆਲਾ, ਜਥੇਦਾਰ ਭਾਈ ਸੁਖਵਿੰਦਰ ਸਿੰਘ ਸੁੱਖੀ। ਮੇਰਾ ਨਾਮ ਸਿਮਰਨ ਕੌਰ, ਮੇਰਾ ਸਾਥ ਦੇ ਰਹੇ ਸਨ ਭੈਣ ਪਰਨੀਤ ਕੌਰ ਤੇ ਭਾਈ ਸਤਨਾਮ ਸਿੰਘ। ਸਾਰੀ ਸੰਗਤ ਨੇ ਬਹੁਤ ਸਾਰਾ ਪਿਆਰ ਬਖਸ਼ਿਆ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਉਹ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ ਜੀ। ਬਾਣੀ ਅਤੇ ਬਾਣੇ ਨਾਲ ਜੋੜ ਕੇ ਰੱਖਣਾ ਜੀ। ਸੋ ਇੱਕ ਜ਼ਰੂਰੀ ਬੇਨਤੀ, ਸਾਡਾ Baba deep singh ji gatka group YouTube ਤੇ ਚੈਨਲ ਬਣਿਆ ਹੋਇਆ ਹੈ ਜੀ। ਇਸ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਅਤੇ ਦੇਖੋ ਅਤੇ ਨਾਲ ਹੀ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ। ਜੇਕਰ ਕਿਸੇ ਨੇ ਕੋਈ ਧਾਰਮਿਕ ਸਮਾਗਮ ਜਾਂ ਗੱਤਕਾ ਜਾਂ ਕਵਿਸ਼ਰੀ ਸਿੱਖਣੀ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ ਅਤੇ ਸਾਡਾ ਵਿਜ਼ਿਟਿੰਗ ਕਾਰਡ ਲੈ ਸਕਦੇ ਹਨ। ਅੰਤ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਸੰਗਤ ਹੀ ਬਖਸ਼ਣ ਯੋਗ ਹੈ। ਹੁਣ ਜਾਂਦੀ ਵਾਰ ਦੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਭਾਵੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ, ਗੁਰਫਤਿਹ ਅਕਾਲ ਹੀ ਅਕਾਲ। ਸ਼ਹੀਦੋ ਸਿੰਘੋ
ਜੀਤੋ ਗੁਪਤੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਬਾਕੀਆਂ ਫੌਜਾਂ ਦਿਓ ਮਾਲਕੋ, ਫੌਜਾਂ ਰੱਖ ਲੈਣੀ ਤਿਆਰ ਪਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਪਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।